ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC ਪੰਜਾਬੀ। ਤੇ DPC ਪੰਜਾਬੀ ਤੇ ਅੱਜ ਅਸੀਂ ਇੱਕ ਬਹੁਤ ਵੱਡੇ ਮੁੱਦੇ ਨੂੰ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਵੈਸੇ ਤਾਂ ਥੰਬਨੇਲ ਦੇ ਵਿੱਚ ਤੁਸੀਂ ਦੇਖ ਹੀ ਲਿਆ ਆ ਵੀ ਉਹ ਮੁੱਦਾ ਕੀ ਹੈ, ਤੇ ਉਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਧਾਰੀਵਾਲ ਤੋਂ ਇੰਜੀਨੀਅਰ ਜੇਪੀ ਸਿੰਘ ਜੀ ਜੁੜੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਅਕਾਲੀ ਦਲ ਦੀਆਂ ਜਿਹੜੀਆਂ ਗਤੀਵਿਧੀਆਂ ਚੱਲਦੀਆਂ ਪਈਆਂ ਨੇ, ਅਕਾਲੀ ਦਲ ਦੇ ਵਿੱਚ ਜਿਹੜੀ ਇੱਕ ਮੈਂਬਰ ਜੋੜਨ ਦੀ ਮੁਹਿੰਮ ਚੱਲਦੀ ਪਈ ਏ, ਉਹ ਕੀ ਹੈ, ਉਹ ਕੰਮ ਕਿਵੇਂ ਕਰੇਗੀ, ਉਹਦੇ 'ਚ ਕੀ ਹੈ, ਤੇ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਅਕਾਲੀ ਦਲ ਦੇ ਵਿੱਚ ਹੋ ਰਹੀਆਂ ਗਤੀਵਿਧੀਆਂ ਨੇ, ਉਹਦੇ ਤੇ ਵੀ ਇਹੀ ਗੱਲ ਕਰਾਂਗੇ। ਤੇ ਮੇਰੇ ਨਾਲ ਇਸ ਟਾਈਮ ਇੰਜੀਨੀਅਰ ਜੇਪੀ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਵਾਗਤ ਹੈ ਤੁਹਾਡਾ DPC ਪੰਜਾਬੀ ਤੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਡੀਪੀ ਜੀ।
ਸਰ, ਪਹਿਲਾਂ ਤਾਂ ਆਪਾਂ ਇਹੀ ਸਵਾਲ ਲੈ ਲਈਏ ਕਿ ਅੱਜ ਅਕਾਲੀ ਦਲ ਜਿਹੜਾ ਆ ਬਹੁਤ ਡਾਊਨ ਡਾਊਨ ਜਾ ਰਿਹਾ ਆ, ਹਰ ਗੱਲ ਦੇ ਉੱਤੇ ਜਿਹੜੀ ਅਕਾਲੀ ਦਲ ਦੀ ਖਚਾਈ ਹੋਈ ਜਾ ਰਹੀ ਹੈ, ਉਸੇ ਖਚਾਈ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਭਰਮ ਪੈਦਾ ਹੋ ਗਿਆ ਵੀ ਅਕਾਲੀ ਦਲ ਖਤਮ ਹੋ ਗਿਆ ਆ, ਪਰ ਦੂਸਰੇ ਪਾਸੇ ਅਕਾਲੀ ਦਲ ਜਿਹੜਾ ਆ ਉਹ ਮੈਂਬਰ ਜੋੜੋ ਮੁਹਿੰਮ ਚਲਾ ਕੇ ਬੈਠਾ ਆ। ਕਿਵੇਂ ਲੱਗਦਾ ਆ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਬੜਾ ਇੱਕ ਕੂੜ ਪ੍ਰਚਾਰ ਹੋ ਰਿਹਾ ਕਿ ਅਕਾਲੀ ਦਲ ਖਤਮ ਹੋ ਗਿਆ। ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਸੌ ਸਾਲ ਪੁਰਾਣੀ ਪਾਰਟੀ ਆ ਤੇ ਪੰਜਾਬ ਦੇ ਜੇ ਕੋਈ ਹਿੱਤਾਂ ਦੀ ਗੱਲ ਕਰਦੀ ਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਕਰਦਾ। ਅਕਾਲੀ ਦਲ ਖਤਮ ਨਹੀਂ ਹੋਇਆ। ਅਕਾਲੀ ਦਲ ਥੋੜਾ ਜਿੱਦਾਂ ਕਹਿੰਦੇ ਨੇ ਰੈਸਟ ਲਈ, ਥੋੜੇ ਸਮੇਂ ਲਈ ਉਹ ਰੈਸਟ ਤੇ ਲਾ ਲਓ। ਅਕਾਲੀ ਦਲ ਬੜਾ ਬੜੀ ਉੱਭਰ ਕੇ ਆ ਰਿਹਾ ਵਾ, ਅਕਾਲੀ ਦਲ ਦੀ ਭਰਤੀ ਹੋ ਰਹੀ ਆ। ਸਿਰਫ ਇੱਕ ਗੱਲ ਆ ਕਿ ਸੋਸ਼ਲ ਮੀਡੀਆ ਦੇ ਉੱਤੇ ਬੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਸੋਸ਼ਲ ਮੀਡੀਆ ਨਾਲ ਤੁਸੀਂ ਜੁੜੇ ਜੇ, ਕਿ ਕੋਈ ਪੋਸਟ ਪਾਉਂਦੇ ਤੇ ਇੱਕ ਆਰਟੀ ਸੈੱਲ ਹੁੰਦਾ ਸਾਰੀਆਂ ਪਾਰਟੀਆਂ ਦਾ, ਉਹਨਾਂ ਨੇ ਇੱਕੋ ਹੀ ਗੱਲ ਕੀਤੀ ਆ ਵੀ ਜੇ ਮੇਰੀ ਹੁਣ ਪੋਸਟ ਆਉਂਦੀ ਹੈ ਅਕਾਲੀ ਦਲ ਦੀ ਤੇ ਤੁਸੀਂ ਨੈਗੇਟਿਵ ਕਮੈਂਟ ਧੜਾ ਧੜ ਚਾਰ ਪੰਜ ਸੌ ਕਮੈਂਟ ਜਿਹੜੇ ਨੈਗੇਟਿਵ ਅਕਾਲੀ ਦਲ ਦੇ ਪਿੱਛੇ ਕਰ ਦਿਓ। ਜਦੋਂ ਉਹ ਨੈਗੇਟਿਵ ਕਮੈਂਟ ਦੇਖਦੇ ਤੇ ਆਮ ਦਰਸ਼ਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਪਬਲਿਕ ਦੇ ਕਮੈਂਟ ਆ ਕਿ ਜਾਂ ਇਹ ਇੱਕ ਤਿਆਰ ਕੀਤੇ ਹੋਏ ਆ ਬੰਦਿਆਂ ਦੇ ਕਮੈਂਟ ਆ। ਉਹ ਫਿਰ ਉਹਨੂੰ ਦੇਖ ਕੇ ਲੋਕ ਨੈਗੇਟਿਵ ਕਮੈਂਟ ਕਰੀ ਜਾ ਰਹੇ ਆ। ਜਦ ਕਿ ਮੈਂ ਤੁਹਾਨੂੰ ਚੈਲੰਜ ਕਰਦਾ ਕਿ ਮੇਰੇ ਨਾਲ ਕੋਈ ਵੀ ਪਾਰਟੀ ਦਾ, ਭਾਵੇਂ ਉਹ ਕਾਂਗਰਸ ਆ, ਭਾਵੇਂ ਉਹ ਆਮ ਆਦਮੀ ਪਾਰਟੀ ਆ ਜਾਂ ਬੀਜੇਪੀ ਆ, ਮੇਰੇ ਨਾਲ ਕਿਤੇ ਬੈਠ ਕੇ ਡਿਬੇਟ ਕਰ ਲਏ ਵੀ ਜਿੱਡੀ ਤਰੱਕੀ ਪੰਜਾਬ ਦੀ ਜਿਹੜੀ ਤਰੱਕੀ ਹੋਈ, ਪੰਜਾਬ ਦੇ ਹਿੱਤਾਂ ਦੀ ਗੱਲ ਹੋਈ ਆ, ਭਾਵੇਂ ਉਹ ਸੜਕਾਂ ਦੀ ਗੱਲ ਹੋਈ ਆ, ਭਾਵੇਂ ਡਿਵੈਲਪਮੈਂਟ ਦੀ ਗੱਲ ਹੋਈ ਆ, ਉਹ ਜੋ ਵੀ ਆ, ਜਿਹੜਾ ਦਰਬਾਰ ਸਾਹਿਬ ਦਾ ਦੇਖੋ ਕਿੱਡਾ ਵਧੀਆ ਸੁੰਦਰੀਕਰਨ ਹੋਇਆ, ਸੁਵਿਧਾ ਸੈਂਟਰ ਹੋਏ ਆ, ਆਟਾ ਦਾਲ ਸਕੀਮ ਤੋਂ ਲੈ ਕੇ ਬੰਬੀਆਂ ਦੇ ਕਨੈਕਸ਼ਨਾਂ ਤੋਂ ਲੈ ਕੇ ਸੜਕਾਂ ਦਾ ਜਾਲ ਸਿਰਫ ਅਕਾਲੀ ਦਲ ਨੇ ਹੀ ਵਿਛਾਇਆ ਜੀ। ਸਿਰਫ ਇੱਕ ਕੂੜ ਪ੍ਰਚਾਰ ਹੀ ਹੈ ਜੀ।
ਪਰ ਉਹ ਜਾਲ ਤਾਂ ਵਸਾ ਦਿੱਤਾ, ਪਰ ਹੁਣ ਕਈ ਤਰ੍ਹਾਂ ਦੀਆਂ ਜਾਲ ਸਾਜ਼ਿਸ਼ਾਂ ਹੋ ਰਹੀਆਂ ਨੇ, ਉਹਦੇ 'ਚ ਅਕਾਲੀ ਦਲ ਖੁਦ ਕਿਉਂ ਫਸਦਾ ਜਾ ਰਿਹਾ?
ਦੇਖੋ ਜੀ, ਕੁਝ ਬੰਦੇ ਇਹੋ ਜਿਹੇ ਆ ਸਾਡੇ ਆਪਣੇ ਭੈਣ ਭਰਾ ਨੇ ਜਿਨ੍ਹਾਂ ਨੇ ਅਕਾਲੀ ਦਲ ਦਾ ਬੜਾ ਨਿੱਘਾ ਆਨੰਦ ਮਾਣਿਆ, ਵਜ਼ੀਰੀਆਂ ਝੱਲੀਆਂ, ਬੜਾ ਕੁਝ ਲਿਆ।
ਅੱਜ ਜਦੋਂ ਪਾਰਟੀ ਥੋੜਾ ਜਿਹਾ ਡਾਊਨ ਤੇ ਗਈ ਆ ਲੋਕਾਂ ਦੀ ਗਲਤ ਪ੍ਰਚਾਰ ਕਰਕੇ, ਤੇ ਉਹ ਬੰਦੇ ਸਾਥ ਛੱਡ ਗਏ, ਉਹ ਬੰਦੇ ਹੀ ਗੱਲਾਂ ਕਰਦੇ ਨੇ। ਪਰ ਅੱਜ ਜੇ ਸਾਡੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਉਹ ਬੰਦੇ ਬੋਲ ਰਹੇ ਨੇ ਜਿਨ੍ਹਾਂ ਨੂੰ ਉਹ ਟਿਕਟਾਂ ਦਿੰਦੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਐਮਪੀ ਬਣਾਇਆ ਜਾਂ ਜਿਨ੍ਹਾਂ ਨੂੰ ਮੰਤਰੀ ਬਣਾਇਆ, ਉਦੋਂ ਉਹ ਕਿੱਥੇ ਸੀ? ਅਗਰ ਉਹ ਗਲਤ ਸੀ ਤੇ ਉਦੋਂ ਕਿਉਂ ਨਹੀਂ ਉਹ ਪੁਆਇੰਟ ਉਠਾਏ? ਜਦੋਂ ਕਰੀਮ ਖਾਣੀ ਜਾਂ ਮਲਾਈ ਖਾਣ ਦਾ ਵਕਤ ਸੀ ਉਦੋਂ ਉਹ ਸੁਖਬੀਰ ਬਾਦਲ ਜੀ ਬਹੁਤ ਚੰਗੇ ਸੀ, ਅੱਜ ਉਹ ਉਹਨਾਂ ਦਾ ਹੀ ਉਲਟ ਪ੍ਰਚਾਰ ਕਰ ਰਿਹਾ ਜੀ।
ਪਰ ਦੂਸਰੇ ਪਾਸੇ ਜੇਕਰ ਦੇਖਿਆ ਜਾਏ ਵੀ ਅਕਾਲੀ ਦਲ, ਜਿਵੇਂ ਕਿ ਆਪਾਂ ਪਹਿਲਾਂ ਵੀ ਕਿਹਾ ਵੀ ਲੋਕ ਕਹਿ ਰਹੇ ਵੀ ਡਾਊਨ ਜਾ ਰਿਹਾ, ਪਾਰਟੀ ਖਤਮ ਹੁੰਦੀ ਜਾ ਰਹੀ ਹੈ, ਇਸੇ ਗੱਲ ਦੇ ਉੱਤੇ ਆਪਾਂ ਜੇਕਰ ਜਾਣ ਲਈਏ ਕਿ ਕਈ ਲੋਕ ਇਹ ਵੀ ਕਹਿ ਰਹੇ ਨੇ ਵੀ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਨੇ ਉਹ ਪਾਰਟੀ ਦਾ ਮੁਖੀਆ ਜਿਹੜੇ ਨੇ ਉਹ ਆਪਣੇ ਆਪ ਨੂੰ ਛੱਡ ਦੇਣ, ਪਾਰਟੀ ਛੱਡ ਦੇਣ ਤੇ ਅਕਾਲੀ ਦਲ ਤਾਂ ਜਾ ਸਕਦਾ ਹੈ। ਇਹ ਤੇ ਕੀ ਕਹਿਣਾ ਚਾਹੋਗੇ?
ਦੀਪੀ ਜੀ ਦੇਖੋ, ਜਿਹੜਾ ਤੁਸੀਂ ਸਵਾਲ ਕੀਤਾ ਉਹ ਆਲਰੇਡੀ ਪ੍ਰਧਾਨ ਜਿਹੜੇ ਸਾਡੇ ਸੁਖਬੀਰ ਬਾਦਲ ਜੀ ਉਹ ਪ੍ਰਧਾਨਗੀ ਛੱਡ ਚੁੱਕੇ ਨੇ, ਉਹਨਾਂ ਅਸਤੀਫਾ ਦੇ ਦਿੱਤਾ ਤੇ ਸ਼੍ਰੀ ਅਕਾਲ ਤਖਤ ਜੋ ਸੁਪਰੀਮ ਪਾਵਰ ਸੁਪਰੀਮ ਕੋਰਟ ਆ ਸਿੱਖਾਂ ਦੀ, ਉਹਨਾਂ ਦੇ ਆਦੇਸ਼ ਦੇ ਮੁਤਾਬਕ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਥੱਲੇ ਨਵੇਂ ਲੈਵਲ ਤੋਂ ਭਰਤੀ ਕਰੋ, ਥੱਲੇ ਭਰਤੀ ਕਰੋ, ਡੈਲੀਗੇਟ ਬਣਾਓ, ਉਹ ਡੈਲੀਗੇਟ ਹੀ ਫਿਰ ਪ੍ਰਧਾਨ ਦੀ ਚੋਣ ਕਰੇਗੀ, ਜਿਹਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਆ। ਤੇ ਹਰ ਹਲਕੇ ਦੇ ਵਿੱਚੋਂ ਚਾਰ ਚਾਰ ਡੈਲੀਗੇਟ ਬਣਨੇ ਨੇ, ਉਹ ਡੈਲੀਗੇਟਾਂ ਨੇ ਬਾਅਦ ਚ VOTING ਕਰਕੇ ਪ੍ਰਧਾਨ ਬਣਾਉਣਾ। ਪਤਾ ਨਹੀਂ ਕਿਹਨੇ ਪ੍ਰਧਾਨ ਬਣਨਾ ਜੀ, ਜਿੱਧਰ ਜ਼ਿਆਦਾ VOTING ਹੋ ਗਈ ਉਸੇ ਹਿਸਾਬ ਨਾਲ ਪ੍ਰਧਾਨ ਬਣਨਾ ਵਾ। ਤੇ ਸੁਖਬੀਰ ਬਾਦਲ ਜੀ ਆਲਰੇਡੀ ਸਾਰੇ ਪਾਰਟੀ ਨੂੰ ਤੇ ਪੰਜਾਬ ਨੂੰ ਸਮਰਪਿਤ ਨੇ, ਉਹਨਾਂ ਨੇ ਪ੍ਰਧਾਨਗੀ ਛੱਡ ਦਿੱਤੀ ਹੈ ਜੀ।
ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਰਾਜਨੀਤਿਕ ਪਹਿਲੂ ਰਹੇ ਨੇ, ਉਹਨਾਂ ਦੇ ਵਿੱਚ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਦੇ ਬੰਦੇ ਸੀ, ਮੈਂਬਰ ਸੀ, ਉਹ ਸਾਰੇ ਛੱਡ ਛੱਡ ਕੇ ਜਿਹੜਾ ਆ ਉਹ ਆਮ ਆਦਮੀ ਪਾਰਟੀ ਵੱਲ ਨੂੰ ਭੱਜਦੇ ਪਏ ਨੇ। ਤੁਹਾਨੂੰ ਲੱਗਦਾ ਵੀ ਤੁਹਾਡੀ ਪਾਰਟੀ 'ਚ ਲੋਕ ਜੁੜਨਗੇ?
ਦੇਖੋ ਜੀ, ਕਿਉਂ ਨਹੀਂ ਜੁੜਨਗੇ? ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਢਾਈ ਸਾਲ ਹੋ ਗਏ, ਲੋਕਾਂ ਨੇ ਸਵਾਦ ਦੇਖ ਲਿਆ। ਬੜੇ ਬੜੇ ਵੱਡੇ ਲਾਰੇ ਲਾਏ ਆਮ ਆਦਮੀ ਪਾਰਟੀ ਨੇ, ਉਹੀ ਲਾਰੇ ਜਿਹੜੇ ਪੰਜਾਬ 'ਚ ਲਾਏ ਸੀ, ਜਿਹੜੇ ਪੰਜਾਬ ਦੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਇਆ, ਉਹਦੇ ਨਾਲ ਵਧਾ ਚੜਾ ਕੇ ਦਿੱਲੀ ਬੋਲ ਰਹੇ ਨੇ ਤੇ ਤੁਸੀਂ ਪੰਜਾਬ 'ਚ ਤੇ ਦੇ ਨਹੀਂ ਪਾਏ। ਪੰਜਾਬ ਦੇ ਵਿੱਚ ਦੇਖੋ ਹਰ ਚੀਜ਼ ਫ੍ਰੀ ਕਰ ਫ੍ਰੀ ਦੇ ਲਾਲਚ ਦੁਨੀਆ ਫਸ ਗਈ। ਲੋਕਾਂ ਨੂੰ ਪਤਾ ਨਹੀਂ ਇੰਨੇ ਨੇ ਭਰਮ ਭੁਲੇਖੇ ਪਾਏ ਉਹਨਾਂ ਨੇ, ਅਸੀਂ ਆਹ ਦੇ ਦਿਆਂਗੇ, ਅਸੀਂ ਉਹ ਦੇ ਦਿਆਂਗੇ, ਤੇ ਲੋਕੀ ਧੋਖੇ 'ਚ ਫਸ ਗਏ। ਲੇਕਿਨ ਅੱਜ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਤੇ ਲੋਕ ਆਮ ਆਦਮੀ ਪਾਰਟੀ ਦੀ, ਮੈਂ ਚੈਲੰਜ ਕਰਦਾ ਤੁਹਾਨੂੰ ਸਾਰਿਆਂ ਨੂੰ ਚੈਲੰਜ ਕਰਦਾ ਕਿ ਅਗਰ ਅੱਜ ਵੋਟਾਂ ਹੋ ਜਾਂਦੀਆਂ ਤੇ ਆਮ ਆਦਮੀ ਪਾਰਟੀ ਤੁਹਾਨੂੰ ਨਜ਼ਰ ਨਹੀਂ ਆਏਗੀ।
ਪਰ ਕਿਤੇ ਨਾ ਕਿਤੇ ਜਿਵੇਂ ਕਿ ਪਿੱਛੇ ਵੋਟਾਂ ਹੋਈਆਂ ਤੇ ਸਾਡੇ ਮਾਹਲ ਸਾਹਿਬ ਧਾਰੀਵਾਲ ਤੋਂ ਜਿਹੜਾ ਕਾਦੀਆਂ ਹਲਕੇ ਤੋਂ ਲੜਦੇ ਨੇ, ਉਹਨਾਂ ਦੇ ਹਾਰਨ ਦੇ ਕਾਰਨ ਕੀ ਦੇਖਦੇ ਤੁਸੀਂ?
ਦੇਖੋ ਜੀ, ਮਾਹਲ ਸਾਹਿਬ ਨੇ ਹਾਰੇ ਨਹੀਂ, ਮੈਂ ਉਹਨਾਂ ਨੂੰ ਜਿੱਤ ਹੀ ਕਵਾਂਗਾ। ਕੁਛ ਇੰਟਰਨਲ ਮਾਮਲਾ ਸੀ। ਤੇ ਦੇਖੋ ਜੀ, ਮਾਹਲ ਸਾਹਿਬ ਨੇ ਪਹਿਲਾ ਇਲੈਕਸ਼ਨ ਲੜਿਆ ਤੇ ਜਿਹੜੇ ਉਹਨਾਂ ਦੇ ਵਿਰੋਧੀ ਧਿਰ ਦੇ ਨੇਤਾ ਵਾ ਅੱਜ ਵੀ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ ਨੂੰ ਪੂਰੀ ਟੱਕਰ ਦਿੱਤੀ।
ਔਰ ਇਤਿਹਾਸ ਰਿਹਾ ਕਿ ਧਾਰੀਵਾਲ ਦੇ ਵਿੱਚੋਂ ਅਸੀਂ ਬੜੀ ਮਿਹਨਤ ਕੀਤੀ ਆ। ਮਾਹਲ ਸਾਹਿਬ ਨੇ ਜਿਹੜੀ ਟੀਮ ਬਣਾਈ ਸੀ, ਸਾਰੀ ਨੌਜਵਾਨਾਂ ਦੀ ਟੀਮ ਸੀ ਤੇ ਇਤਿਹਾਸ ਸੀ ਕਿ ਅੱਜ ਤੱਕ ਧਾਰੀਵਾਲੋਂ ਅਕਾਲੀ ਦਲ ਜਿੱਤਿਆ ਨਹੀਂ ਸੀ ਤੇ ਧਾਰੀਵਾਲੋਂ ਜਿੱਤ ਕੇ ਗਏ ਉਹ। ਕੁਝ ਥੋੜੀਆਂ ਜਿਹੀ ਵੋਟਾਂ ਦੇ ਕਰਕੇ ਸਾਨੂੰ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ, ਉਹ ਅਸੀਂ ਬੜੀ ਮਾਹਲ ਸਾਹਿਬ ਨੇ ਸਮੀਖਿਆ ਕੀਤੀ ਆ।
ਤੇ ਜਿਹੜੀ ਮੈਂ ਤੁਹਾਡੀ ਗੱਲ ਟੋਕਣਾ ਚਾਹਾਂਗਾ, ਉਹਦੇ 'ਚ ਜਿਹੜੀ ਸਿਮਟਰੀ ਨਿਕਲ ਕੇ ਸਾਹਮਣੇ ਆਈ ਵੀ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਜਿਹੜੇ ਕਰਿੰਦੇ ਸੀ ਉਹੀ ਆਪਣੀ ਪਾਰਟੀ ਦੇ ਬੰਦੇ ਦੀਆਂ ਲੱਤਾਂ ਖਿੱਚੀ ਜਾ ਰਹੀ।
ਚਲੋ ਜੀ, ਹੁਣ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਸਾਰਿਆਂ ਨੂੰ ਪਤਾ ਹੀ ਹੈ ਜੋ ਵੀ ਗੱਲਬਾਤ ਹੋਈ ਹੈ, ਕਿਉਂਕਿ ਮੈਂ ਇੱਕ ਛੋਟਾ ਜਿਹਾ ਵਰਕਰ ਆ, ਮੈਂ ਕਿਸੇ ਉੱਤੇ ਕੋਈ ਐਲੀਗੇਸ਼ਨ ਨਹੀਂ ਲਾਉਣਾ ਚਾਹੁੰਦਾ। ਚਲੋ ਜੀ, ਮਾਹਲ ਸਾਹਿਬ ਦਾ ਕੁਝ ਪਹਿਲਾ ਤਜਰਬਾ ਸੀ, ਕੋਈ ਜਦੋਂ ਕਿਤੇ ਮੈਦਾਨ 'ਚ ਲੜੀਏ ਨਾ ਤੇ ਹਾਰ ਜਿੱਤਾਂ ਹੁੰਦੀਆਂ ਨੇ, ਉਹ ਆਪਾਂ ਕਵਰ ਕਰ ਚੁੱਕੇ ਨੇ, ਸਾਨੂੰ ਸਾਰਿਆਂ ਦਾ ਬੜਾ ਸਾਥ ਆ। ਆਹ ਭਰਤੀ ਪ੍ਰਕਿਰਿਆ ਥੋੜੇ ਦਿਨ ਪਹਿਲਾਂ ਸ਼ੁਰੂ ਕੀਤੀ ਹੈ ਮਾਹਲ ਸਾਹਿਬ ਨੇ। ਕਾਦੀਆਂ 'ਚ ਇੱਕ ਛੋਟੀ ਜਿਹੀ ਮੀਟਿੰਗ ਬੁਲਾਈ ਸੀ ਤੇ ਤੁਸੀਂ ਦੇਖਿਆ ਹੋਣਾ ਕਿ ਇੱਕ ਬੜਾ ਜਨ ਸੈਲਾਬ ਉੱਥੇ ਕਾਦੀਆਂ 'ਚ ਆ ਗਿਆ। ਤੇ ਮਾਹਲ ਸਾਹਿਬ ਇਹੋ ਜਿਹੇ ਲੀਡਰ ਨੇ ਸਾਡੇ ਕਾਦੀਆਂ ਹਲਕੇ 'ਚੋਂ, ਤੁਸੀਂ ਦੇਖਿਆ ਹੋਣਾ ਕਿ ਕਿਸੇ ਦੀ ਦੁਖੀ, ਗਮੀ, ਖੁਸ਼ੀ ਦਰੀਆਂ ਤੇ ਬਹਿ ਕੇ ਲੋਕਾਂ ਦਾ ਅਫਸੋਸ ਕਰਦੇ ਨੇ। ਜੇ ਕਿਸੇ ਦੀ ਸਾਡੇ ਪਾਰਟੀ ਵਰਕਰ ਦੀ ਨਾ ਵੀ ਪਾਰਟੀ ਵਰਕਰ ਹੋਏ ਪਰ ਕਿਸੇ ਨੂੰ ਪਤਾ ਲੱਗਦਾ ਤੇ ਉਹ ਸ਼ਮਸ਼ਾਨ ਘਾਟ ਜਾ ਕੇ ਖੁਦ ਜਾ ਕੇ ਸੰਸਕਾਰ ਦੇ ਟਾਈਮ ਪਹੁੰਚਣਾ, ਖੁਸ਼ੀ ਦੇ ਮੌਕੇ ਤੇ ਹਰ ਖੁਸ਼ੀ ਗਮੀ ਦੇ ਵਿੱਚ ਉਹ ਪਹੁੰਚ ਰਹੇ ਨੇ। ਅਜਿਹਾ ਲੀਡਰ ਮੈਂ ਖੁਦ ਸਮਾਜ 'ਚ ਵਿਚਰਦਾ, ਲੋਕਾਂ ਦੇ ਮੂੰਹੋਂ ਵਿਰੋਧੀ ਧਿਰਾਂ ਨੇ ਸੁਣਿਆ ਵੀ ਇਹੋ ਜਿਹਾ ਲੀਡਰ ਜਿਹੜਾ ਅੱਜ ਤੱਕ ਦੇਖਿਆ ਨਹੀਂ ਹੈ। ਤੇ ਮੈਨੂੰ ਪੂਰੀ ਉਮੀਦ ਆ ਕਿ ਹੁਣ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਹੋਣਾ, ਮਾਹਲ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਜੀ।
ਅ ਮਾਹਲ ਸਾਹਿਬ ਇੱਕ ਰਾਜਨੀਤੀ ਦੇ ਚੰਗੇ ਖਿਡਾਰੀ ਸੀ, ਇੱਕ ਚੰਗੇ ਲੈਵਲ ਦੇ ਉੱਤੇ ਉਹਨਾਂ ਨੇ ਇਸ ਚੀਜ਼ ਨੂੰ ਹੰਢਾਇਆ ਵੀ ਹੈ, ਵਿਚਰਦੇ ਵੀ ਪਏ ਆ। ਤੁਹਾਡੀ ਗੱਲ ਮੈਂ ਸਹੀ ਕਵਾਂਗਾ ਕਿ ਹਰ ਪੱਖ ਦੇ ਉੱਤੇ ਜਿਹੜਾ ਆ ਉਹ ਧਾਰੀਵਾਲ ਦੇ ਵਿੱਚ ਆ ਕੇ ਖੜੇ ਹੁੰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿੱਥੇ ਦੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਵਾ ਕਿ ਉਹਨਾਂ ਦਾ ਜਿਹੜਾ ਭਵਿੱਖ ਆ ਬੜਾ ਸਾਫ਼ ਆ, ਨੀਟ ਐਂਡ ਕਲੀਨ ਆ। ਮੈਂ ਤਾਂ ਕਹਿੰਦਾ ਜੇ ਅੱਜ ਵੀ ਇਲੈਕਸ਼ਨ ਹੋ ਜਾਂਦੇ, ਮਾਹਲ ਸਾਹਿਬ ਬੜੀ ਲੀਡ ਨਾਲ ਜਿੱਤਣ ਡੇ ਨੇ। ਮਾਹਲ ਸਾਹਿਬ ਨਹੀਂ, ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਆਉਣ ਵਾਲੀ ਜੇ, ਕਿਉਂਕਿ ਲੋਕਾਂ ਦੀ ਹੁਣ ਆਵਾਜ਼ ਆ ਕਿ ਪੰਜਾਬ ਦੀ ਪਾਰਟੀ, ਪੰਜਾਬ ਦੇ ਜਿਹੜੀ ਹਿੱਤਾਂ ਦੀ ਪਾਰਟੀ ਆ, ਉਹ ਅਕਾਲੀ ਦਲ ਆ। ਕੱਲ ਇੱਕੋ ਹੀ ਪਾਰਟੀ ਪੰਜਾਬ ਦੇ ਵਿੱਚ ਇਸ ਟਾਈਮ ਕੰਮ ਕਰ ਰਹੀ ਹੈ ਜਿਹੜੀ ਪੰਜਾਬ 'ਚ ਉੱਠੀ ਹੈ ਤੇ ਪੰਜਾਬ ਦੀ ਹੀ ਪਾਰਟੀ ਆ। ਬਾਕੀ ਸਾਰੀਆਂ ਸੈਂਟਰ ਦੀਆਂ ਪਾਰਟੀਆਂ, ਆਮ ਆਦਮੀ ਪਾਰਟੀ ਨੂੰ ਹੁਕਮ ਜਿਹੜੇ ਆ ਜਾਰੀ ਹੁੰਦੇ ਨੇ ਦਿੱਲੀ ਤੋਂ ਹੁੰਦੇ ਨੇ, ਕਾਂਗਰਸ ਨੂੰ ਦਿੱਲੀ ਤੋਂ ਹੁੰਦੇ ਨੇ, ਬੀਜੇਪੀ ਨੂੰ ਦਿੱਲੀ ਹੁੰਦੇ ਆ। ਔਰ ਪੰਜਾਬ 'ਚ ਤੁਸੀਂ ਦੇਖਿਆ ਹੋਣਾ ਕਿ ਅੱਜ ਤੱਕ ਜਦੋਂ ਦੀ ਦੇਸ਼ ਆਜ਼ਾਦ ਹੋਇਆ, ਇੰਨਾ ਕਰਜ਼ਾ ਕਿਸੇ ਸਰਕਾਰ ਨੇ ਨਹੀਂ ਲਿਆ ਜਿਹੜਾ ਇਹਨਾਂ ਨੇ ਦੋਵਾਂ ਸਾਲਾਂ ਦੇ ਵਿੱਚ ਹੀ ਇੰਨਾ ਕਰਜ਼ਾ ਸੈਂਟਰ ਸਰਕਾਰ ਤੋਂ ਲੈ ਰਿਹਾ। ਆਉਣ ਵਾਲਾ ਸਮਾਂ ਤੁਸੀਂ ਦੇਖਿਓ, ਇੱਕ ਅੱਧੇ ਸਾਲ ਤੱਕ ਇਹਨਾਂ ਕੋਲ ਮੁਲਾਜ਼ਮਾਂ ਨੂੰ ਤਨਖਾਹ ਜੋਗੇ ਪੈਸੇ ਵੀ ਨਹੀਂ ਮਿਲਣੇ।
ਜਿਹੜੇ ਲੋਕ ਅਕਾਲੀ ਦਲ ਛੱਡ ਕੇ ਜਿਹੜਾ ਆ ਦੂਸਰੀਆਂ ਪਾਰਟੀਆਂ 'ਚ ਚਲੇ ਗਏ, ਜੇਕਰ ਅਕਾਲੀ ਦਲ ਦਾ ਕੱਲ੍ਹ ਨੂੰ ਜ਼ੋਰ ਪੈਂਦਾ ਉਹ ਵਾਪਸ ਆਣ ਤੇ ਕੀ ਉਹਨਾਂ ਦਾ ਸਵਾਗਤ ਕੀਤਾ ਜਾਏਗਾ ਜਾਂ ਨਹੀਂ?
ਦੇਖੋ ਜੀ, ਇਹ ਡੈਮੋਕ੍ਰੇਸੀ ਆ, ਸਵਾਗਤ ਤੇ ਸਾਰਿਆਂ ਦਾ ਹੀ ਆ, ਜਿਹੜੇ ਵੀ ਆਉਣਗੇ ਪਾਰਟੀ 'ਚ ਆਉਣਗੇ। ਪਰ ਦੇਖੋ, ਜਦੋਂ ਬੰਦਾ ਮੁਸੀਬਤ 'ਚ ਕਿਸੇ ਨੂੰ ਛੱਡ ਕੇ ਜਾਂਦਾ ਵਾ, ਕੋਈ ਵੀ ਲੀਡਰ ਹੋਵੇ, ਉਹਦੇ ਮਨ 'ਚ ਤੇ ਠੇਸ ਹੁੰਦੀ ਆ।
ਉਹਨਾਂ ਦੀ ਜਿਹੜੀ ਕੁਰਸੀ ਆ, ਜਿਹੜੀ ਬਰਾਬਰ ਬੈਠਦੇ ਸੀ, ਫਿਰ ਉਹ ਜਗ੍ਹਾ ਤੇ ਫਿਰ ਨਵੇਂ ਸਿਰੋਂ ਹੀ ਬਣਾਉਣੀ ਪੈਣੀ ਆ। ਅੱਜ ਅਸੀਂ ਛੱਡ ਕੇ ਨਵੀਂ ਪਾਰਟੀ 'ਚ ਜਾਂਦੇ ਆ, ਪਰ ਅਸੀਂ ਉਹ ਉਹ ਹੱਕ ਉਹ ਲਾਈਨ ਦੇ ਵਿੱਚ ਫਰੰਟ ਲਾਈਨ ਤੇ ਖੜੇ ਨਹੀਂ ਹੋ ਸਕਦੇ। ਉਹਦਾ ਕਾਰਨ ਆ ਕਿ ਉਹਨਾਂ ਦੇ ਨਾਲ ਪਹਿਲਾਂ ਆਪਣਾ ਕੈਡਰ ਚੱਲਿਆ, ਸਾਨੂੰ ਅੱਗੇ ਤੇ ਨਹੀਂ ਕਰ ਸਕਦੇ। ਅੱਜ ਜੇ ਅਕਾਲੀ ਦੇ ਨਾਲ ਜਿਹੜੇ ਖੜੇ ਸੀ, ਸ਼ੁਰੂ ਤੋਂ ਖੜੇ, ਅੱਜ ਵੀ ਖੜੇ ਆ, ਜੋ ਉਹਨਾਂ ਦਾ ਮਾਣ ਸਤਿਕਾਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਜਿੰਨੇ ਵੀ ਹਲਕੇ ਦੇ ਇੰਚਾਰਜ ਹੈ ਜੋ ਕਰਨਗੇ, ਉਹ ਮੈਂ ਮੇਰੇ ਹਿਸਾਬ ਨਾਲ ਤੇ ਹੋਣਾ ਵੀ ਨਹੀਂ ਚਾਹੀਦਾ ਤੇ ਜਿਹੜਾ ਬੰਦਾ ਮੁਸੀਬਤ 'ਚ ਛੱਡ ਕੇ ਚਲ ਗਿਆ ਤੇ ਜਦੋਂ ਚੜ੍ਹਦੀ ਕਲਾ 'ਚ ਹੋ ਗਏ ਤਾਂ ਵਾਪਸ ਆ ਗਏ। ਇਦਾਂ ਮੇਰੇ ਹਿਸਾਬ ਨਾਲ ਤੇ ਚਲੋ ਬਾਕੀ ਡੈਮੋਕ੍ਰੇਸੀ ਆਉਣਗੇ, ਉਹਨਾਂ ਦਾ welcome ਆ, ਸਾਡੇ ਘਰ ਦੇ ਜੀ ਆ, ਸਾਡੇ ਭੈਣ ਭਰਾ ਨੇ, ਜੇ ਕਿਸੇ ਭਰਮ ਭੁਲੇਖੇ ਨਾਲ ਚੱਲ ਗਏ ਜਾਂ ਕਿਸੇ ਵਰਗਲਾਉਣ ਨਾਲ ਚੱਲ ਗਏ ਨੇ ਤੇ ਉਹਨਾਂ ਦਾ ਸਵਾਗਤ ਹੈ ਜੀ ਪਾਰਟੀ ਵਿੱਚ, ਤੇ ਆਪਾਂ ਉਹਨਾਂ ਨੂੰ ਲਵਾਂਗੇ, ਕੋਈ ਗੱਲ ਨਹੀਂ ਇਹੋ ਜੀ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਜਿਹੜੀ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਜਿਹੜੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਜ਼ਾ ਲਾਈ ਜਾਂਦੀ ਹੈ, ਉਸ ਮੌਕੇ ਦੇ ਉੱਤੇ ਗੋਲੀ ਚੱਲ ਜਾਂਦੀ ਹੈ। ਕਈ ਲੋਕਾਂ ਨੇ ਇਹ ਵੀ ਕਿਹਾ ਵੀ ਗੋਲੀ ਆਪ ਹੀ ਚਲਵਾਈ ਹੈ ਸਿੰਪਥੀ ਲੈਣ ਵਾਸਤੇ, ਇਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇੱਕ ਗੱਲ ਦੱਸਾਂ ਕਿ ਲੋਕਾਂ ਦਾ ਜਿਹੜਾ ਮੂੰਹ ਆ ਨਾ, ਉਹ ਨਹੀਂ ਫੜ ਸਕਦੇ ਅਸੀਂ। ਆਪਾਂ ਜਾਨ ਵੀ ਦੇ ਦਾਂਗੇ ਤਾਂ ਵੀ ਲੋਕਾਂ ਨੇ ਕਹਿਣਾ ਕਿ ਆਪ ਹੀ ਜ਼ਹਿਰ ਖਾ ਕੇ ਮਰ ਗਿਆ। ਲੋਕਾਂ ਦੇ ਬਿਆਨ ਹਮੇਸ਼ਾ ਨੈਗੇਟਿਵ ਥਿੰਕਿੰਗ ਚ ਆਉਂਦਾ। ਤੁਸੀਂ ਦੇਖਿਆ ਹੋਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਕਿੱਦਾਂ ਨਿਸ਼ਕਾਮ ਇੱਕ ਨਿਮਾਣੇ ਸਿੱਖ ਵਜੋਂ ਉਹਨਾਂ ਨੇ ਅਕਾਲ ਤਖਤ ਸਾਹਮਣੇ ਪੇਸ਼ ਹੋਏ ਆ, ਜੋ ਸਜ਼ਾ ਲੱਗੀ ਆ ਉਹਨਾਂ ਨਿਮਾਣਾ ਸਿੱਖ ਹੋ ਕੇ ਉਹ ਸਜ਼ਾ ਨੂੰ ਪੂਰਾ ਕੀਤਾ। ਦੇਖੋ ਕਿੱਡੇ ਸ਼ਰਾਰਤੀ ਅਨਸਰ ਆ। ਦਰਬਾਰ ਸਾਹਿਬ ਜਿਹੜਾ ਵਾ ਸਾਡੇ ਪੂਰੀ ਦੁਨੀਆ ਦੇ ਵਿੱਚ ਉਹਨੂੰ ਲੋਕ ਪੂਜਦੇ ਨੇ, ਬਾਹਰੋਂ ਵੀ ਆਉਂਦੇ ਨੇ, ਕਿੰਨਾ ਮਾਣ ਸਤਿਕਾਰ ਆ। ਉੱਥੇ ਗੋਲੀ ਚਲਾਉਣੀ ਜਿਸ ਅਨਸਰ ਨੇ ਚਲਾਈ ਆ, ਤੁਸੀਂ ਦੇਖੋ ਕਿ ਉਹਦਾ ਜਿਹੜਾ ਪ੍ਰਭਾਵ ਆ ਪੂਰੀ ਦੁਨੀਆ ਤੇ ਜਾਂਦਾ। ਲੋਕ ਕੀ ਕਹਿਣਗੇ ਸਾਨੂੰ? ਲੋਕਾਂ ਦੇ ਦਿਲ 'ਚ ਇੱਕ ਦਹਿਸ਼ਤ ਦਾ ਮਾਹੌਲ ਵੀ ਪੈਦਾ ਹੋ। ਜੋ ਹੋਇਆ ਬਹੁਤ ਗਲਤ ਹੋਇਆ। ਐਦਾਂ ਕੋਈ ਤੁਸੀਂ ਦੇਖੋ ਜੀ, ਮੈਂ ਬੈਠਾ ਮੈਂ ਚਾਹਾਂਗਾ ਕਿ ਕਿ ਮੇਰੇ ਉੱਤੇ ਕੋਈ ਗੋਲੀ ਚਲਾ ਦੇ, ਇਹ ਤੇ ਸਿਰਫ ਇੱਕ ਕੂੜ ਪ੍ਰਚਾਰ ਆ, ਲੇਕਿਨ ਉਹ ਬਹੁਤ ਮੰਦਭਾਗੀ ਘਟਨਾ ਸੀ। ਜੇ ਸੁਖਬੀਰ ਬਾਦਲ ਜੀ ਸੱਚੇ ਸੀ ਤੇ ਤਾਂ ਹੀ ਮਹਾਰਾਜ ਨੇ ਉਹਨਾਂ ਦੀ ਬਾਂਹ ਫੜੀ ਆ ਤੇ ਉਹ ਵਾਲ-ਵਾਲ ਬਚੇ ਨੇ ਜੀ। ਬਾਕੀ ਦੇਖੋ, ਜਿਹੜੀ ਧਾਰਮਿਕ ਸਜ਼ਾ ਹੁੰਦੀ ਆ ਅਕਾਲ ਤਖਤ ਸਾਹਿਬ ਤੋਂ, ਉਹ ਧਾਰਮਿਕ ਹੀ ਸਜ਼ਾ ਹੁੰਦੀ ਆ। ਉਹਨਾਂ ਨੇ ਕੁਝ ਗੁਨਾਹ ਨਹੀਂ ਕੀਤੇ, ਲੇਕਿਨ ਉਹ ਉਸ ਟਾਈਮ ਪਾਰਟੀ ਸਰਕਾਰ ਦੇ ਵਿੱਚ ਉਹ ਪ੍ਰਧਾਨ ਸੀ, ਉਹਨਾਂ ਦੀ ਸਰਕਾਰ ਸੀ। ਉਹਨਾਂ ਨੇ ਕਿਹਾ ਵੀ ਜੋ ਵੀ ਕੁਝ ਹੋਇਆ ਜਾਂ ਜਾਣੇ ਅਣਜਾਣੇ ਵਿੱਚ ਕਿਸੇ ਨੇ ਵੀ ਕੀਤਾ ਵਾ, ਪਰ ਮੈਂ ਉਹਦੀ ਜ਼ਿੰਮੇਵਾਰੀ ਲੈ ਕੇ ਆਪਣੀ ਝੋਲੀ ਵਿੱਚ ਪਾਉਣਾ। ਤੇ ਨਿਮਾਣੇ ਸਿੱਖ ਵਾਂਗੂ ਉਹ ਪੇਸ਼ ਹੋਏ ਨੇ ਤੇ ਜੋ ਸਜ਼ਾ ਅਕਾਲ ਤਖਤ ਨੇ ਲਾਈ ਉਹਨਾਂ ਨੇ ਪੂਰੀ ਕੀਤੀ ਆ। ਜੇ ਫਿਰ ਵੀ ਉਹ ਤੇ ਕਿੰਤੂ ਪਰੰਤੂ ਕਰੀਏ ਤੇ ਇਹ ਮੇਰੇ ਹਿਸਾਬ ਨਾਲ ਬੜੀ ਗੱਲ।
ਪਰ ਜਨਤਾ ਦਾ ਜਿਹੜਾ ਕਹਿਣਾ ਆ, ਉਹ ਜਨਤਾ ਤਾਂ ਇਹ ਕਹਿੰਦੀ ਏ ਵੀ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਜਿਹੜੀ ਸਜ਼ਾ ਲਗਾਈ ਗਈ ਹੈ, ਉਹ ਸਜ਼ਾ ਦੇ ਰੂਪ 'ਚ ਉਹਨਾਂ ਨੂੰ ਸੇਵਾ ਮਿਲ ਗਈ, ਜਿਹੜੀ ਕਿ ਦਰਬਾਰ ਸਾਹਿਬ ਦੇ ਵਿੱਚ ਮਿਲਣੀ ਬੜੀ ਮੁਸ਼ਕਲ ਆ। ਤੇ ਉਹ ਸੇਵਾ ਜਿਹੜੀ ਉਹਨਾਂ ਨੂੰ ਮਿਲ ਗਈ, ਉਹਨਾਂ ਦੇ ਤੇ ਬਹੁਤ ਸਾਰੇ ਜਿਹੜੇ ਆ ਉਹ ਕਰਮ ਮਾੜੇ ਕਰਮ ਕੱਟੇ ਗਏ ਉਹ ਸੇਵਾ ਕਰਨ ਦੇ ਨਾਲ। ਇਹ ਉਹਨਾਂ ਨੂੰ ਸਜ਼ਾ ਮਿਲੀ ਕਿ ਸੇਵਾ ਮਿਲੀ?
ਦੇਖੋ ਜੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦਿੱਤਾ ਤੁਹਾਡੀ ਗੱਲ ਦਾ ਜਵਾਬ ਦਿੱਤਾ ਵਾ ਵੀ ਜਿਹੜੀ ਅਕਾਲ ਤਖਤ ਤੋਂ ਆ ਉਹ ਇੱਕ ਧਾਰਮਿਕ ਹੀ ਸੇਵਾ ਹੁੰਦੀ। ਉਹਨੂੰ ਦੇਖੋ ਜੀ, ਇੱਕ ਬੜਾ ਬੰਦਾ ਨਾਮਵਰ ਬੰਦਾ ਹੋਵੇ ਤੇ ਉਹਦੇ ਗਲ ਵਿੱਚ ਤਖਤੀ ਪਾ ਦਿੱਤੀ ਜਾਵੇ ਕਿ ਮੈਂ ਮੁਜਰਮ ਆ, ਤੇ ਉਹਨਾਂ ਨੂੰ ਅਕਾਲ ਤਖਤ ਦੇ ਗੇਟ ਦੇ ਸਾਹਮਣੇ ਬਿਠਾਇਆ, ਤੇ ਦੇਖੋ, ਇਹ ਤੋਂ ਵੱਡੀ ਸਜ਼ਾ ਹੋਰ ਕੀ ਹੋ ਸਕਦੀ ਹੈ? ਉਹਨਾਂ ਨਿਮਾਣੇ ਸਿੱਖ ਵਾਂਗੂ ਬੇਸ਼ੱਕ ਹੀ ਉਹਨਾਂ ਦਾ ਕੁਝ ਵੀ ਨਹੀਂ ਸੀ, ਪਰ ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਆਪਣੀ ਝੋਲੀ ਪਾਇਆ। ਇਹ ਸਜ਼ਾ ਜਿਹੜੀਆਂ ਸ਼ੁਰੂ ਤੋਂ ਹੀ ਪਰੰਪਰਾ ਚੱਲਦੀ ਆਉਂਦੀ ਹੈ, ਜਿਹੜੀਆਂ ਸਜ਼ਾ ਹੁੰਦੀਆਂ ਇਹੀ ਸਜ਼ਾ ਹੁੰਦੀਆਂ, ਕਿਉਂਕਿ ਕੋਰਟ ਤੇ ਕੋਈ ਹੈ ਨਹੀਂ, ਨਾ ਉਹਨਾਂ ਨੇ ਕੋਈ ਕਤਲ ਕੀਤਾ ਨਾ ਉਹ ਕੀਤਾ ਵੀ ਜੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਕੋਈ ਸਜ਼ਾ ਦੇਣੀ ਹੈ। ਤੇ ਅਕਾਲ ਤਖਤ ਦੀ ਸਜ਼ਾ ਇਹੀ ਉਹਨਾਂ ਨੇ ਨਿਮਾਣੇ ਸਿੱਖ ਵਾਂਗੂ ਸਿੱਖ ਵਾਂਗੂ ਸਜ਼ਾ ਜਿਹੜੀ ਉਹ ਕਬੂਲ ਕੀਤੀ ਆ।
ਇਹਦੇ ਤੇ ਵੀ ਬਹੁਤ ਸਾਰੀਆਂ ਟਿੱਪਣੀਆਂ ਹੋਈਆਂ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਜਿਹੜੀ ਸੇਵਾਦਾਰਾਂ ਦੀ ਪੋਸ਼ਾਕ ਪਾ ਕੇ ਖੜਾ ਕਰ ਦਿੱਤਾ ਗਿਆ, ਤੇ ਕੀ ਇਹਨੂੰ ਇਹ ਸਮਝ ਲਿਆ ਜਾਵੇ ਵੀ ਜਿੰਨੇ ਵੀ ਸੇਵਾਦਾਰ ਉਹ ਸਜ਼ਾ ਭੁਗਤ ਰਹੇ ਆ?
ਨਹੀਂ ਜੀ, ਉਹ ਗੱਲ ਨਹੀਂ, ਕਿਉਂਕਿ ਸੇਵਾ ਤੇ ਦੇਖੋ ਸਿੱਖ ਜਿਹੜਾ ਵਾ ਉੱਥੇ ਜਾ ਕੇ ਸਾਰੀ ਸੇਵਾ ਕਰਦੇ ਆ ਨਿਮਾਣੇ ਸਿੱਖ ਵਾਂਗੂ, ਲੇਕਿਨ ਉਹਨਾਂ ਨੂੰ ਇੱਕ ਜਿਹੜੀ ਸਾਡੀ ਸੁਪਰੀਮ ਕੋਰਟ ਆ ਸਿੱਖਾਂ ਦੀ, ਉੱਥੋਂ ਸਜ਼ਾ ਮਿਲੀ। ਉਹਨਾਂ ਨੇ ਦੇਖੋ ਇੱਥੋਂ ਤੱਕ ਵੀ ਕਰ ਦਿੱਤਾ ਵੀ ਗਲ 'ਚ ਤਖਤੀ ਪਾਤੀ। ਤਖਤੀ ਦਾ ਮਤਲਬ ਉਹ ਜਿਹੜੇ ਉੱਥੇ ਸੇਵਾ ਕਰਦੇ ਤਖਤੀ ਤੇ ਨਹੀਂ ਪਾਈ ਹੁੰਦੀ ਨਾ, ਮੀਡੀਆ 'ਚ ਹਾਈਲਾਈਟ ਤੇ ਨਹੀਂ ਹੁੰਦੇ ਨਾ ਵੀ ਇਹ ਸਜ਼ਾ ਕਰ ਰਹੇ ਆ, ਲੇਕਿਨ ਉਹਨਾਂ ਨੇ ਜੋ ਵੀ ਉਹਨਾਂ ਨੂੰ ਸੇਵਾ ਲਾਈ ਗਈ ਉਹਨਾਂ ਨੇ ਨਿਭਾਈ ਆ। ਬਾਕੀ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕਿੰਤੂ ਪਰੰਤੂ ਤੇ ਹਰ ਚੀਜ਼ ਤੇ ਹੁੰਦੇ ਆ, ਹਰ ਗੱਲ ਤੇ ਹੁੰਦੇ ਆ। ਗੱਲ ਕਰਨੀ ਜਿਹੜੀ ਆ ਮੁੱਦਾ ਵਾ, ਮੁੱਦਾ ਵਾ ਡਿਵੈਲਪਮੈਂਟ ਦਾ, ਮੁੱਦਾ ਵਾ ਵਿਕਾਸ ਦਾ, ਉਸ ਉੱਤੇ ਤੇ ਦੁਨੀਆ ਗੱਲ ਨਹੀਂ ਕਰਦੀ। ਜਿੱਦਾਂ ਮੱਛੀ ਜਿਹੜੀ ਆ ਪੱਥਰ ਚੱਟ ਕੇ ਆਉਂਦੀ ਆ, ਬਹੁਤ ਸਾਰੀ ਪਬਲਿਕ ਵਾਪਸ ਆ ਰਹੀ ਆ। ਆਉਣ ਵਾਲਾ ਸਮਾਂ ਜਿਹੜਾ ਜੀ ਉਹ ਅਕਾਲੀ ਦਲ ਦਾ ਜ਼ਰੂਰ ਤੁਸੀਂ ਦੇਖੋਗੇ।
ਅ ਸਾਰੀਆਂ ਗੱਲਾਂ ਤੁਹਾਡੀਆਂ ਜਿਹੜੀਆਂ ਨੇ ਉਹ ਪੁਆਇੰਟਡ ਨੇ ਕਿ ਅਕਾਲੀ ਦਲ ਨੇ ਕੰਮ ਕੀਤੇ ਨੇ, ਉਹ ਦਿਖਦੇ ਵੀ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਆ ਉਹ ਅਕਾਲੀ ਦਲ ਤੋਂ ਕਿਉਂ ਉੱਠ ਗਿਆ?
ਦੇਖੋ ਜੀ, ਮੈਂ ਅਕਾਲੀ ਦਲ ਤੋਂ ਵਿਸ਼ਵਾਸ ਨਹੀਂ ਜੀ ਉੱਠਿਆ। ਅੱਜ ਵੀ ਜੇ ਕਿਸਾਨ ਗੱਲਾਂ ਕਰਦੇ ਨੇ ਤੇ ਜਿੰਨੇ ਟਿਊਬਵੈੱਲ ਕਨੈਕਸ਼ਨ ਮਿਲੇ ਨੇ ਅਕਾਲੀ ਦਲ ਦੇ ਵੇਲੇ ਨੇ, ਤੁਸੀਂ ਵੀ ਜਿੱਧਰ ਨੂੰ ਮਰਜ਼ੀ ਜਾ ਕੇ ਵੇਖ ਲਓ, ਸੜਕਾਂ ਬਣੀਆਂ ਨੇ ਅਕਾਲੀ ਦਲ ਦੇ ਵੇਲੇ ਦੀ ਬਣੀਆਂ ਨੇ, ਸੁਵਿਧਾ ਸੈਂਟਰ ਬਣੇ ਨੇ ਅਕਾਲੀ ਦਲ ਦੇ ਵੇਲੇ ਦੇ ਬਣੇ ਨੇ, ਆਟਾ ਦਾਲ ਸਕੀਮ ਚੱਲੀ ਸੀ ਤੇ ਅਕਾਲੀ ਦਲ ਦੀ ਵੇਲੇ ਬਣੀ ਸੀ। ਅੱਜ ਤੇ ਸਿਰਫ ਪੋਸਟਰਾਂ ਦੇ ਉੱਤੇ ਮਸ਼ਹੂਰੀਆਂ ਤੇ ਕੰਮ ਹੋ ਰਿਹਾ, ਗਰਾਊਂਡ ਲੈਵਲ ਤੇ ਤੇ ਨਹੀਂ ਹੋ ਰਿਹਾ ਨਾ। ਇਹ ਸਿਰਫ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵਾ ਕਿ ਕੋਈ ਨਹੀਂ ਟੁੱਟ ਰਿਹਾ, ਅਕਾਲੀ ਦਲ ਦਾ ਕੈਡਰ ਅੱਜ ਵੀ ਉਹਨਾਂ ਦਾ ਓਨਾ ਹੀ ਮਜ਼ਬੂਤ ਆ। ਸਿਰਫ ਇੱਕ ਸੋਸ਼ਲ ਮੀਡੀਆ ਉੱਤੇ ਹੀ ਉਲਟ ਪ੍ਰਚਾਰ ਹੋ ਰਿਹਾ, ਉਹਦਾ ਸਾਨੂੰ ਹੁਣ ਬੀੜਾ ਉਠਾਉਣਾ ਪਏਗਾ। ਜਿੱਦਾਂ ਕਿ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਆ, ਆਪਾਂ ਸਾਰਿਆਂ ਮੀਟਿੰਗਾਂ ਹੋ ਰਹੀਆਂ ਨੇ ਬਲਾਕ ਲੈਵਲ ਤੇ, ਜ਼ਿਲ੍ਹਾ ਪੱਧਰ ਤੇ, ਵੀ ਲੋਕਾਂ ਦੇ ਘਰ ਘਰ ਜਾ ਕੇ ਜਿਹੜਾ ਤੁਸੀਂ ਸਵਾਲ ਕੀਤਾ ਵਾ, ਜਿਹੜੇ ਲੋਕ ਕੁਐਸਚਨ ਕਰਦੇ ਆਪਾਂ ਉਹਨਾਂ ਨੂੰ ਜਵਾਬ ਦਈਏ, ਉਹਨਾਂ ਦੇ ਦਿਲਾਂ ਵਿੱਚ ਜਿਹੜੀ ਗੱਲ ਗਲਤ ਪਾਈ ਗਈ ਉਹਨੂੰ ਕੱਢਿਆ ਜਾਵੇ ਤੇ ਲੋਕਾਂ ਨੂੰ ਗਲ ਨਾ ਲਾਇਆ ਜਾਏ।
ਹੂੰ ਹੁਣ ਜਿਹੜਾ ਆ ਅਕਾਲੀ ਦਲ ਨੇ ਜਿਹੜਾ ਮੈਂਬਰ ਜੋੜੋ ਮੁਹਿੰਮ ਸ਼ੁਰੂ ਕੀਤੀ, ਇਹ ਕਿੱਥੋਂ ਤੱਕ ਪਹੁੰਚੀ ਹੈ ਤੇ ਕੀ ਲੱਗਦਾ ਵੀ ਇਹਦੇ 'ਚ ਬਹੁਤ ਸਾਰੇ ਲੋਕ ਸ਼ਿਰਕਤ ਕਰਨਗੇ ਜਾਂ ਡਾਵਾਂਡੋਲ ਹੀ ਰਹੇਗਾ?
ਨਹੀਂ ਜੀ, ਇਹ ਜਿਹੜੀ ਭਰਤੀ ਮੁਹਿੰਮ ਸ਼ੁਰੂ ਹੋਈ ਆ, ਮੈਂ ਤੁਹਾਨੂੰ ਦੱਸਿਆ ਕਿ ਥੋੜੇ ਦਿਨ ਪਹਿਲਾਂ ਕਾਦੀਆਂ ਦੇ ਵਿੱਚ ਸ਼ੁਰੂਆਤ ਕੀਤੀ ਹਲਕਾ ਕਾਦੀਆਂ ਤੋਂ।
ਆਪਣੇ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਮਾਹਲ ਜੀ ਨੇ, ਤੇ ਇੱਕ ਬੜਾ ਜਨ ਸੈਲਾਬ ਆ ਗਿਆ ਸੀ। ਉਹ ਤੇ ਜਿਹੜੀਆਂ ਰਸੀਦ ਬੁੱਕਾਂ ਲਿਆਂਦੀਆਂ ਸੀ ਭਰਨ ਵਾਲੀਆਂ, ਉਹ ਵੀ ਜਿੰਨੀਆਂ ਉਹ ਲੈ ਉਦਣ ਹੀ ਮਤਲਬ ਖਤਮ ਹੋ ਗਈਆਂ।
ਕਈ ਲੋਕ ਮਜ਼ਾ ਲੈਣ ਵੀ ਆਉਂਦੇ ਆ।
ਨਹੀਂ, ਮਜ਼ਾ ਨਹੀਂ ਜੀ। ਉੱਥੇ ਜਿਹੜਾ ਬੰਦਾ ਆਇਆ ਉਹ ਦਿੱਲੀ ਆਇਆ ਸੀ, ਉਹਦਾ ਬਕਾਇਦਾ ਨਾਂ ਲਿਖਿਆ ਗਿਆ, ਉਹਦਾ ਐਡਰੈਸ ਲਿਖਿਆ ਗਿਆ, ਜੋ ਉਹਦਾ ਰਸੀਦ ਬੁੱਕ ਦੇ ਉੱਤੇ ਜੋ ਵੀ ਨੰਬਰ ਲਿਖਿਆ ਗਿਆ ਉਹ ਭਰ ਕੇ ਪੂਰੀ ਇੱਕ ਇੱਕ ਘਰ ਜਾ ਕੇ ਜਿਹੜੀ ਪਾਰਦਰਸ਼ੀ ਭਰਤੀ ਜਿਹੜੀ ਉਹ ਹੋ ਰਹੀ ਹੈ ਜੀ। ਹੁਣ ਕੋਈ ਬਾਕਸ ਵਾਲਾ ਗੱਲ ਹੀ ਨਹੀਂ। ਜਿਹੜੀ ਸੱਤ ਮੈਂਬਰੀ ਕਮੇਟੀ ਲਾਈ ਸੀ ਅਕਾਲ ਤਖਤ ਸਾਹਿਬ ਨੇ, ਕਈ ਲੋਕ ਉਹਦੇ ਤੇ ਵੀ ਕਿੰਤੂ ਪਰੰਤੂ ਕਰ ਰਹੇ ਵੀ ਉਹਨਾਂ ਨੂੰ ਨਾਲ ਨਹੀਂ ਲਿਆ ਜਾ ਰਿਹਾ, ਉਹ ਨਾਲ ਹੀ ਨੇ। ਦੇਖੋ, ਜਦੋਂ ਸਕੂਲਾਂ ਦੇ ਵਿੱਚ ਪੇਪਰ ਹੁੰਦੇ ਆ ਜਾਂ ਕੁਛ ਹੁੰਦੇ ਆ, ਉਹਦੇ ਤੇ ਇੱਕ ਛਾਪਾ ਮਾਰਨ ਨੂੰ ਸੀਨੀਅਰ ਟੀਮ ਹੁੰਦੀ ਹੈ। ਉਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਇਹਨਾਂ ਦੇ ਉੱਤੇ ਲਗਾਈ ਗਈ ਆ ਕਿ ਜਿਹੜੀ ਭਰਤੀ ਪ੍ਰਕਿਰਿਆ ਉਹ ਪਾਰਦਰਸ਼ੀ ਹੋਵੇ, ਨਾ ਕਿ ਕੋਈ ਘਰ ਬਹਿ ਕੇ ਤੇ ਨਹੀਂ ਭਰਤੀ ਕਰ ਰਿਹਾ। ਤੇ ਇਹ ਵੀ ਇੱਕ ਲੋਕਾਂ ਦੇ ਵਿੱਚ ਕੱਲ੍ਹ ਨੂੰ ਤੁਹਾਡੇ ਕੋਲ ਇਹ ਵੀ ਸਵਾਲ ਆਉਣੇ ਆ ਵੀ ਉਹਨਾਂ ਨੂੰ ਨਾਲ ਨਹੀਂ ਲੈ ਕੇ ਚੱਲੇ, ਉਹ ਨਾਲ ਹੀ ਆ ਜੀ, ਸਾਰੀ ਟੀਮ ਨਾਲ ਆ, ਬਹੁਤ ਸਾਰੇ ਉਤਸ਼ਾਹ ਵਾ, ਨੌਜਵਾਨ ਸਾਡੇ ਨਾਲ ਬਹੁਤ ਜੁੜ ਰਹੇ ਆ। ਤੇ ਮੈਂ ਅਪੀਲ ਵੀ ਕਰਾਂਗਾ ਤੁਹਾਡੇ ਚੈਨਲ ਤੋਂ ਕਿ ਵੱਧ ਤੋਂ ਵੱਧ ਨੌਜਵਾਨ ਅਕਾਲੀ ਦਲ ਨੂੰ ਮੈਂਬਰ ਬਣਨ, ਨਵੇਂ ਅਹੁਦੇਦਾਰ ਬਣਨ, ਕਿ ਯੂਥ ਦੇ ਨਾਲ ਹੀ ਜਿਹੜੀ ਤਰੱਕੀ ਕਿਸੇ ਵੀ ਦੇਸ਼ ਦੀ ਤਰੱਕੀ ਜਿਹੜੀ ਯੂਥ ਹੀ ਕਰ ਸਕਦਾ।
ਅਕਾਲੀ ਦਲ ਦੇ ਵਿੱਚ ਨਵੀਆਂ ਪਾਰਟੀਆਂ ਦੀ ਵੀ ਸਿਰਜਣਾ ਹੋ ਰਹੀ ਹੈ। ਹਰਿਆਣੇ ਤੋਂ ਲਾ ਲਈਏ ਮੰਨ ਲਓ, ਹਰਿਆਣੇ ਦੇ ਵਿੱਚ ਵੀ ਇੱਕ ਨਵੀਂ ਅਕਾਲੀ ਦਲ ਪਾਰਟੀ ਜਿਹੜੀ ਉਹ ਲਾਂਚ ਹੋ ਗਈ ਹੈ। ਉਸ ਤੋਂ ਬਾਅਦ ਸਾਡੇ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਵੀ ਇੱਕ ਨਵੀਂ ਪਾਰਟੀ ਜਿਹੜੀ ਹੈ ਉਹ ਖੜੀ ਕਰਤੀ ਹੈ। ਤੁਹਾਨੂੰ ਨਹੀਂ ਲੱਗਦਾ ਵੀ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਟੱਕਰ ਦੇਗੀ?
ਦੇਖੋ ਜੀ, ਸ਼ੁਰੂ ਤੋਂ ਹੀ ਇਤਿਹਾਸ ਗਵਾਹ ਵਾ ਪੰਜਾਬ ਦਾ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਬੜੀਆਂ ਪਾਰਟੀਆਂ ਨੇ, ਬੜੇ ਸਤਿਕਾਰਯੋਗ ਨਾਂ ਨੇ, ਬੜੇ ਬੜੇ ਵੱਡੇ ਨਾਂ ਨੇ, ਜੇ ਮਨ ਮੁਟਾਵ ਕਰਕੇ ਉਹਨਾਂ ਨੇ ਆਪਣੀਆਂ ਪਾਰਟੀਆਂ ਅਕਾਲੀ ਦਲ ਦੇ ਨਾਂ ਨਾਲ ਰਿਲੇਟਡ ਰੱਖੀਆਂ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਤਿਹਾਸ ਗਵਾਹ ਵੀ ਕੋਈ ਕਾਮਯਾਬ ਨਹੀਂ ਹੋਇਆ। ਲਾਸਟ ਦੇ ਵਿੱਚ ਉਹ ਫਿਰ ਅਕਾਲੀ ਦਲ ਦੇ ਵਿੱਚ ਹੀ ਸ਼ਾਮਲ ਹੋਏ ਆ। ਤੇ ਜਿਹੜਾ ਵੀ ਮੈਂ ਤੇ ਕਹਿੰਦਾ ਵਾਂ ਖੁੱਲਾ ਪਲੇਟਫਾਰਮ ਆ ਅਕਾਲੀ ਦਲ ਦਾ, ਅਸੀਂ ਤੇ ਲੜਾਈ ਲੜਨੀ ਹੈ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਤਰੱਕੀ ਦੀ। ਵੱਖ-ਵੱਖ ਜੇ ਦਸ ਵੀਹ ਪੰਜਾਹ ਪੰਜਾਹ ਪਾਰਟੀਆਂ ਬਣਾ ਕੇ ਤੇ ਕੋਈ ਉਹਦਾ ਤਾਂ ਕੋਈ ਮਕਸਦ ਨਹੀਂ ਹੈ।
ਮੈਂ ਤੁਹਾਡੀ ਇਸੇ ਗੱਲ ਤੇ ਜਿਹੜਾ ਹੈ ਇੱਕ ਸਵਾਲ ਹੋਰ ਨਿਕਲ ਕੇ ਸਾਹਮਣੇ ਆਉਂਦਾ ਵੀ ਪਾਰਟੀਆਂ ਕਾਮਯਾਬ ਨਹੀਂ ਹੋਈਆਂ। ਸਰਦਾਰ ਪ੍ਰਕਾ- ਅਹ ਪ੍ਰਕਾਸ਼ ਸਿੰਘ ਬਾਦਲ ਹੋਰੀ ਜਿਹੜੇ ਨੇ ਉਹ ਅਹ ਬੋਹੜ ਮੰਨੇ ਜਾਂਦੇ ਨੇ ਅਹ ਰਾਜਨੀਤੀ ਦਾ। ਉਹਨਾਂ ਨੇ ਪਾਰਟੀ ਖੜੀ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ, ਬੜੇ ਉੱਚੇ ਲੈਵਲ ਤੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਹੁੰਚੀ ਹੈ, ਪਰ ਉਹਨਾਂ ਦੇ ਸੁਰਗਵਾਸ ਹੋਣ ਤੋਂ ਬਾਅਦ ਇਹ ਪਾਰਟੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਹੋਣਾ ਤੋਂ ਸੰਭਾਲੀ ਨਹੀਂ ਜਾ ਰਹੀ, ਜਾਂ ਉਹ ਸੰਭਾਲ ਨਹੀਂ ਸਕਦੇ ਪਏ, ਜਾਂ ਉਹਨਾਂ ਨੂੰ ਰਾਜਨੀਤੀ ਦੇ ਗੁਣ ਹੀ ਨਹੀਂ ਪਤਾ, ਤਾਂ ਕਰਕੇ ਸ਼ਾਇਦ ਇਹ ਪਾਰਟੀ ਜਿਹੜੀ ਡਾਊਨ ਹੋ ਰਹੀ। ਉਹ ਚੀਜ਼ ਮੈਂ ਕਹਿਣੀ ਚਾਹੁੰਦਾ ਵਾਂ ਵੀ ਕੀ ਇਹ ਪਾਰਟੀ ਵੀ ਦੂਸਰੀਆਂ ਪਾਰਟੀਆਂ ਵਾਂਗੂ ਕਾਮਯਾਬ ਹੋ ਕੇ ਵੀ ਨਾ ਕਾਮਯਾਬੀ ਵਾਲੇ ਰਾਹ ਤੇ ਚੱਲ ਪਈ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਸੁਖਬੀਰ ਸਿੰਘ ਬਾਦਲ ਜੀ ਦਾ ਜਨਮ ਤੋਂ ਲੈ ਕੇ ਰਾਜਨੀਤਿਕ ਪਰਿਵਾਰ ਦੇ ਵਿੱਚ ਦੇਖੋ, ਜਿਹੜਾ ਵੀ ਕੋਈ ਹੁੰਦਾ ਨਾ, ਉਹ ਸ਼ੁਰੂ ਤੋਂ ਹੀ ਉਹਨਾਂ ਨੂੰ ਇੱਕ ਚੇਚਾ ਸੀ, ਆਪਣੇ ਫਾਦਰ ਸਾਹਿਬ ਨੂੰ ਦੇਖਦੇ ਰਹੇ ਨੇ, ਸਭ ਕੁਝ ਕਰਦੇ ਨੇ, ਬੜਾ ਲੰਮਾ ਤਜਰਬਾ ਉਹਨਾਂ ਦਾ ਸਿਆਸਤ ਦੇ ਵਿੱਚ। ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇੱਕ ਕੂੜ ਪ੍ਰਚਾਰ ਜਿਹੜਾ ਕੀਤਾ ਗਿਆ ਲੋਕਾਂ ਦੇ ਵਿੱਚ, ਉਹਦੇ ਕਰਕੇ ਪਾਰਟੀ ਨੂੰ ਥੋੜਾ ਜਿਹਾ ਨੁਕਸਾਨ ਹੋਇਆ। ਕੁਝ ਆਪਣੇ ਬੰਦੇ ਵੀ ਕੁਝ ਏਜੰਸੀਆਂ ਦੇ ਹੱਥ ਵੀ ਚੜ੍ਹ ਕੇ ਆਪਣਾ ਹੀ ਨੁਕਸਾਨ ਕਰ ਬੈਠੇ ਆ। ਜੇ ਅਸੀਂ ਆਪਣੀ ਪਾਰਟੀ, ਮਾਂ ਪਾਰਟੀ ਜਿਹੜੀ ਅਕਾਲੀ ਦਲ ਨੂੰ ਪੰਜਾਬ ਵਿੱਚ ਨਹੀਂ ਲਿਆਵਾਂਗੇ ਤੇ ਪੰਜਾਬ ਦੀ ਤਰੱਕੀ ਨਹੀਂ ਹੋਣੀ। ਤੁਸੀਂ ਦੇਖ ਹੀ ਰਹੇ ਜੋ ਆ ਦੋ ਢਾਈ ਸਾਲ ਤੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਆ, ਹੈਲੀਕਾਪਟਰ 'ਚ ਦਿੱਲੀ ਚੱਲ ਜਾਂਦੇ ਆ, ਪੰਜਾਬ ਦਾ ਹੀ ਸਾਰਾ ਪੈਸਾ। ਈਵਨ ਤੁਸੀਂ ਦੇਖਿਆ ਜਾਏਗਾ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਵੱਡੇ ਚੇਅਰਮੈਨ, ਬੋਰਡਾਂ ਦੇ, ਸਕੂਲਾਂ ਦੇ ਚੇਅਰਮੈਨ, ਉਹ ਦਿੱਲੀਓਂ ਲੱਗ ਰਹੇ ਨੇ। ਸਾਡੇ ਪੰਜਾਬ 'ਚ ਅੱਜ ਤੱਕ ਤੁਸੀਂ ਸੁਣਿਆ ਹੀ ਨਹੀਂ ਹੋਣਾ। ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਵਿੱਚ ਜਿਹੜੇ ਨੇ ਉਹ ਪੰਜਾਬ ਤੋਂ ਨਹੀਂ, ਉਹ ਦਿੱਲੀ ਤੋਂ ਲੱਗ ਰਹੇ ਨੇ। ਤੇ ਜਿਹੜਾ ਬੰਦਾ, ਤੁਸੀਂ ਇਸ ਇਲਾਕੇ 'ਚ ਰਹਿਣ ਦੇ ਜੇ, ਤੁਹਾਨੂੰ ਆਪਣੇ ਇਲਾਕੇ ਬਾਰੇ ਪਤਾ ਨਾ। ਅੱਜ ਮੈਨੂੰ ਕੋਈ ਦਿੱਲੀਓਂ ਰਾਜ ਸਭਾ ਦਾ ਮੈਂਬਰ ਲਾ ਦੇ ਜਾਂ ਯੂਪੀ 'ਚ ਲਾ ਦੇ, ਮੈਨੂੰ ਕੀ ਪਤਾ ਉੱਥੇ ਕੀ ਕਿਸੇ ਦੀ ਡਿਮਾਂਡ ਆ। ਐਡੀ ਤਰਾਸਦੀ ਪਹਿਲਾਂ ਅੱਜ ਤੱਕ ਨਹੀਂ ਹੋਈ। ਮੈਂ ਤਾਂ ਇਹ ਕਹਿ ਰਿਹਾ ਕਿ ਜਿਹੜੀ ਅਕਾਲੀ ਦਲ ਉਹ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਪੰਜਾਬ ਦੇ ਲੋਕਾਂ ਨੂੰ ਹੀ ਮਾਨ ਸਰਕਾਰ ਦਿੰਦੀ ਹੈ। ਮੈਂ ਅੱਜ ਗੱਲ ਕਰਨਾ ਚਾਹਾਂ ਜੇ ਪੰਜਾਹ ਪਰਸੈਂਟ ਲੇਡੀਜ਼ ਦਾ ਵੀ ਗੱਲਾਂ ਹੋਈਆਂ, ਬੀਜੇਪੀ ਨੇ ਵੀ ਕਿਹਾ ਕਿ ਲੇਡੀ ਜਿਹੜੀ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਜਾਵੇ, ਤੇ ਆਮ ਆਦਮੀ ਪਾਰਟੀ ਅੱਜ ਕਿੱਥੇ ਆ ਮੈਨੂੰ ਦੱਸੋ? ਐਮਪੀ ਦੇ ਇਲੈਕਸ਼ਨ ਹੋਏ ਹੋਏ ਆ ਜਿਹੜੇ, ਉਸ ਤੋਂ ਪਹਿਲਾਂ ਵੀ ਹੋਏ ਆ, ਕਿਹਨੂੰ ਟਿਕਟ ਦਿੱਤੀ ਆ, ਕਿਹਨੂੰ ਅਹੁਦੇਦਾਰ ਦਿੱਤੇ ਆ? ਬੜੇ ਬੜੇ ਇਹਨਾਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਪਤਾ ਹੀ ਜਿਹੜੇ ਪਿੱਛੇ ਜਿੱਤਦੇ ਐਮਐਲਏ ਅੱਜ ਉਹ ਵਿਚਾਰੀਆਂ ਬੀਬੀਆਂ ਇਦਾਂ ਤੁਰੀਆਂ ਫਿਰਦੀਆਂ। ਸਭ ਤੋਂ ਵੱਡੀ ਤਰਾਸਦੀ ਹੈ ਕਿ ਬੀਬੀਆਂ ਨੂੰ, ਮੈਂ ਤੇ ਕਹਿੰਦਾ ਚਲੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਲਾਲਚ 'ਚ ਪੈ ਗਈਆਂ ਹਜ਼ਾਰ ਹਜ਼ਾਰ ਦੇ 'ਚ, ਪਰ ਉਹਨਾਂ ਨਾਲ ਹੋਈ ਤੇ ਠੱਗੀ ਹੈ ਨਾ। ਸਰਕਾਰ ਹੁਣ ਜਾਣ ਦੇ ਕਿਨਾਰੇ ਆ ਗਈ ਹੈ ਤੇ ਪੈਸਾ ਤੇ ਕੁਝ ਨਹੀਂ ਮਿਲਿਆ ਉਹਨਾਂ ਨੂੰ।
ਤੁਸੀਂ ਹੁਣੇ ਕਹਿ ਕੇ ਹਟੇ ਹੋ ਵੀ ਬਾਦਲ ਸਾਹਿਬ ਨੇ ਜਿਹੜਾ ਆ, ਸੁਖਬੀਰ ਸਿੰਘ ਬਾਦਲ ਹੋਣਾ ਨੇ ਅਸਤੀਫਾ ਦੇ ਦਿੱਤਾ, ਪਾਰਟੀ ਛੱਡਣ ਦੇ ਲਈ ਕਿਹਾ, ਮੁਖੀਆ ਕੋਈ ਹੋਰ ਹੋ ਸਕਦਾ। ਜੇਕਰ ਜਨਤਾ ਚੁਣਨਾ ਚਾਹਵੇ ਤੇ ਕਿਹੜਾ ਚਿਹਰਾ ਉਹਨਾਂ ਤੋਂ ਇਲਾਵਾ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਲੀਡਰ ਹੋ ਸਕਦਾ?
ਦੇਖੋ ਜੀ, ਇਹ ਜਿਹੜੀ ਭਰਤੀ ਪ੍ਰਕਿਰਿਆ ਉਹਨਾਂ ਨੇ ਸ਼ੁਰੂ ਕੀਤੀ ਆ, ਉਹਦੇ ਵਿੱਚ ਹਰ ਜਿਹੜਾ ਵਿਧਾਨ ਸਭਾ ਹਲਕੇ 'ਚ ਚਾਰ ਚਾਰ ਡੈਲੀਗੇਟ ਬਣਨੇ ਨੇ, ਫਿਰ ਪੰਜਾਬ ਦੇ ਡੈਲੀਗੇਟ ਬਣਨੇ ਨੇ, ਉਹ ਡੈਲੀਗੇਟਾਂ ਦੀ VOTING ਹੋਣੀ ਆ। ਉਹ VOTING 'ਚ ਜਿਹੜਾ ਵੀ ਪ੍ਰਧਾਨ ਡੈਲੀਗੇਟ ਚੁਣਨਗੇ ਉਹ ਪ੍ਰਧਾਨ ਬਣ ਜਾਣਗੇ ਜੀ। ਜੇਕਰ ਸੁਖਬੀਰ ਸਿੰਘ ਬਾਦਲ ਜੀ ਨੂੰ ਲੋਕ ਚੁਣਦੇ ਤੇ ਉਹ ਪ੍ਰਧਾਨ ਬਣ ਜਾਣਗੇ, ਜਾਂ ਜੋ ਵੀ ਡੈਲੀਗੇਟ ਜਿਹੜੇ ਆ ਉਹ VOTING ਕਰਨਗੇ, ਕਿਉਂਕਿ ਛੋਟੇ ਲੈਵਲ ਤੋਂ ਥੱਲੜੇ ਲੈਵਲ ਤੋਂ ਸ਼ੁਰੂ ਹੋਈ ਹੈ ਭਰਤੀ। ਜਿੱਦਾਂ ਜਿੱਦਾਂ ਇਹ ਭਰਤੀ ਹੋਏਗੀ, ਇਹ ਭਰਤੀ ਪ੍ਰਕਿਰਿਆ ਖਤਮ ਹੋਏਗੀ, ਡੈਲੀਗੇਟ ਵਿਧਾਨ ਸਭਾ ਹਲਕੇ ਤੋਂ ਫਿਰ ਪੰਜਾਬ ਲੈਵਲ ਤੋਂ ਉਹੀ ਪ੍ਰਧਾਨ ਚੁਣਨਗੇ ਜੀ। ਉਹ ਕੋਈ ਵੀ ਪ੍ਰਧਾਨ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗ ਜਾਣਾ ਜੀ ਸ਼੍ਰੋਮਣੀ ਅਕਾਲੀ ਦਲ ਦਾ ਕੌਣ ਪ੍ਰਧਾਨ ਬਣਦਾ ਵਾ। ਤੇ ਮੇਰੀ ਤੇ ਕੋਈ ਬੇਨਤੀ ਹੈ ਕਿ ਸਾਡੀ ਜਿਹੜੀ ਆ ਲੋਕਲ ਪਾਰਟੀ ਆ ਪੰਜਾਬ ਦੀ, ਵੱਧ ਤੋਂ ਵੱਧ ਉਹਦੇ ਮੈਂਬਰ ਬਣੀਏ, ਉਹਦੇ ਜਿਹੜੀ ਭਰਤੀ ਪ੍ਰਕਿਰਿਆ ਉਹਦੇ ਵਿੱਚ ਯੋਗਦਾਨ ਪਾਈਏ। ਵੱਧ ਤੋਂ ਵੱਧ ਯੂਥ ਨੂੰ ਮੇਰੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਜੀ।
ਬਿਲਕੁਲ ਜੀ।
ਦੋਸਤੋ, ਇਹ ਸੀ ਜੀ ਸਾਡੇ ਨਾਲ ਜਨਰਲ ਸਕੱਤਰ ਧਾਰੀਵਾਲ ਤੋਂ ਇੰਜੀਨੀਅਰ ਜੇਪੀ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਅਕਾਲੀ ਦਲ ਦੇ ਨਾਲ ਜਿਹੜੀ ਅੱਜ ਗੱਲਬਾਤ ਚੱਲਦੀ ਪਈ ਹੈ, ਮੈਂਬਰ ਜੋੜੋ ਮੁਹਿੰਮ ਡੈਲੀਗੇਸ਼ਨ ਬਣਾਉਣ ਦੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ, ਉਸ ਮੁੱਦੇ ਤੇ ਚਰਚਾ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਕੀ ਲੱਗਦਾ ਆ ਕਿ ਕੀ ਆਉਣ ਵਾਲੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ ਇਹਦੇ ਮੁਖੀਆ ਹੋ ਸਕਦੇ ਨੇ ਜਾਂ ਕੋਈ ਹੋਰ ਹੋ ਸਕਦਾ ਆ? ਤੁਸੀਂ ਕਿਵੇਂ ਦੇਖਦੇ ਹੋ? ਦੋ ਤੋਂ ਤਿੰਨ ਪਾਰਟੀਆਂ ਹੋਰ ਵੀ ਜਿਹੜੀਆਂ ਨੇ ਪੰਜਾਬ ਦੇ ਵਿੱਚ ਨਵੇਂ ਰੂਪ ਦੇ ਵਿੱਚ ਆ ਰਹੀਆਂ ਨੇ, ਉਹ ਪਾਰਟੀਆਂ ਕਿੱਥੋਂ ਤੱਕ ਆ ਰਹੀਆਂ ਨੇ, ਕਿਵੇਂ ਆ ਰਹੀਆਂ ਨੇ, ਉਹਦੇ ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰਿਓ, ਜੇਕਰ ਗੱਲ ਦੇ ਵਿੱਚ ਦਮ ਲੱਗਿਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਮੁੱਦੇ ਦੇ ਉੱਤੇ।